नमस्कार, आप देख रहे हैं K Live News channel.
Snow Music Studio. Snow Music Studio. Snow Music Studio. Snow Music Studio. Snow Music Studio.
ਇਹ ਜਿਹੜਾ ਕੇਸ਼ੋਪੁਰ ਛੰਭ ਆ, ਇੱਥੇ ਹਰ ਸਾਲ ਸਰਦੀਆਂ ਦੇ ਮੌਸਮ ਵਿੱਚ ਪ੍ਰਵਾਸੀ ਪੰਛੀ ਆਉਂਦੇ ਹਨ, ਜੋ ਕਿ ਰੂਸ, ਸਾਈਬੇਰੀਆ ਆਦਿ ਦੇਸ਼ਾਂ ਵਿੱਚੋਂ ਇੱਥੇ ਪ੍ਰਵਾਸੀ ਪੰਛੀ ਆਉਂਦੇ ਹਨ। ਇਹ ਜਿਹੜਾ ਸਾਡਾ ਛੰਭ ਆ, ਇਹ ਅੱਠ ਸੌ ਪੰਜਾਹ ਏਕੜ ਵਿੱਚ ਫੈਲਿਆ ਹੈ ਅਤੇ ਪੰਜ ਪਿੰਡਾਂ ਦੀ ਪੰਚਾਇਤ ਵਿੱਚ ਫੈਲਿਆ ਹੈ। ਇਹ ਜਿਹੜਾ ਛੰਭ ਹੈ, ਇੱਥੋਂ ਦੀ ਇਹ ਖਾਸੀਅਤ ਹੈ ਕਿ ਇਹ ਛੰਭ ਜਿਹੜਾ ਵਾ, ਇਹ ਪਹਿਲਾ ਪੰਜਾਬ ਦਾ ਕਮਿਊਨਿਟੀ ਰਿਜ਼ਰਵ ਹੈ, ਜੋ ਕਿ ਦੋ ਹਜ਼ਾਰ ਸੱਤ ਵਿੱਚ ਇਹ ਪੰਜਾਬ ਸਰਕਾਰ ਵੱਲੋਂ ਘੋਸ਼ਿਤ ਹੋਇਆ ਸੀ ਅਤੇ ਦੋ ਹਜ਼ਾਰ ਬਾਰਾਂ ਤੇਰਾਂ ਵਿੱਚ ਇੱਥੇ ਸੈਂਸਸ ਗਿਣਤੀ ਪੰਛੀਆਂ ਦੀ ਚਾਲੂ ਹੋਈ ਸੀ, ਜੋ ਕਿ ਦੋ ਹਜ਼ਾਰ ਤੇਰਾਂ ਬਾਰਾਂ ਤੇਰਾਂ ਵਿੱਚ ਇੱਥੇ ਪੰਛੀਆਂ ਦੀ ਗਿਣਤੀ ਅੱਠ ਹਜ਼ਾਰ ਦੇ ਕਰੀਬ ਸੀ, ਜੋ ਕਿ ਹੁਣ ਵੱਧ ਕੇ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਇੱਥੇ ਪੰਛੀਆਂ ਦੀ ਗਿਣਤੀ ਪੱਚੀ ਹਜ਼ਾਰ ਦੇ ਕਰੀਬ ਹੋ ਗਈ ਹੈ। ਇਹ ਜਿਹੜਾ ਸਾਡਾ ਕੇਸ਼ੋਪੁਰ ਛੰਭ ਹੈ, ਇਹਦੇ ਵਿੱਚ ਇੱਕ ਸੈਂਟਰ ਵੀ ਇੱਕ ਬਣਿਆ ਹੈ, ਜੋ ਕਿ ਤਿੰਨ ਏਕੜ ਵਿੱਚ ਫੈਲਿਆ ਹੈ, ਜਿੱਥੇ ਕਿ ਸੈਲਾਨੀਆਂ ਨੂੰ ਵੱਖ-ਵੱਖ ਪੰਛੀਆਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਇਹ ਜਿਹੜਾ ਛੰਭ ਹੈ, ਇਸ ਦੀ ਖਾਸੀਅਤ ਇਹ ਹੈ ਕਿ ਇੱਥੇ ਇੱਕ ਸਾਰਸ ਕਰੇਨ ਦਾ ਜੋੜਾ ਹੈ, ਜੋ ਕਿ ਪਹਿਲੋਂ ਮਾਈਗ੍ਰੇਟਰੀ ਪੰਛੀ ਹੁੰਦਾ ਸੀ, ਪਰ ਹੁਣ ਇੱਥੋਂ ਇਸ ਨੂੰ ਵਧੀਆ ਵਾਤਾਵਰਨ ਮਿਲਣ ਕਾਰਨ ਉਹ ਇੱਥੋਂ ਦਾ ਹੀ ਮਤਲਬ ਕਿ ਪੱਕਾ ਵਸਨੀਕ ਹੋ ਗਿਆ ਹੈ। ਇਹ ਜਿਹੜੇ ਛੰਭ ਵਿੱਚ ਜਿਹੜਾ ਵਾ, ਅਸੀਂ ਇੱਥੇ ਮਹਿਕਮੇ ਵੱਲੋਂ ਦੋ ਹਜ਼ਾਰ ਬਾਰਾਂ ਤੇਰਾਂ ਵਿੱਚ ਪਲਾਂਟੇਸ਼ਨ ਕਰਵਾਈ। ਇਸ ਛੰਭ ਵਿੱਚ ਬੂਟੀ ਆਦਿ ਕਢਾਉਣ ਦਾ ਕੰਮ ਕਰਵਾਇਆ ਗਿਆ ਅਤੇ ਇੱਥੇ ਜਿਹੜੇ ਆ ਨੇਚਰ ਟਰੈਲ ਬਣਾਈਆਂ ਗਈਆਂ। ਇਸ ਛੰਭ ਵਿੱਚ ਤਿੰਨ ਵਾਚ ਟਾਵਰ ਵੀ ਬਣੇ ਹਨ, ਜਿੱਥੋਂ ਕਿ ਸੈਲਾਨੀ ਪੰਛੀਆਂ ਨੂੰ ਨੇੜਿਓਂ ਵੇਖ ਸਕਦੇ ਹਨ ਅਤੇ ਬਰਡ ਹਾਈਡ ਵੀ ਬਣਾਈ ਗਈ ਹੈ। ਇੱਥੇ ਜਿਹੜੇ ਪ੍ਰਵਾਸੀ ਪੰਛੀਆਂ ਦੀਆਂ ਸੌ ਤੋਂ ਵੱਧ ਕਿਸਮਾਂ ਇੱਥੇ ਪਹੁੰਚਦੀਆਂ ਹਨ, ਜਿਨ੍ਹਾਂ ਵਿੱਚ ਬਲੈਕ ਕੂਟ, ਪਿੰਟੇਲ, ਨਾਰਥਰਨ ਸ਼ੈਵਲਰ ਆਦਿ ਜਿਹੜੇ ਪਹੁੰਚਦੇ ਹਨ ਕਿਸਮਾਂ, ਅਤੇ ਇਹ ਹਜ਼ਾਰਾਂ ਕਿਲੋਮੀਟਰ ਹੀ ਸਫ਼ਰ ਤੈਅ ਕਰਦੇ ਆ ਜੀ। ਇਹ ਹਰ ਸਾਲ ਸਰਦੀਆਂ ਵਿੱਚ ਆਉਂਦੇ ਆ, ਜਦੋਂ ਉੱਥੇ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਉਹਨਾਂ ਦੇਸ਼ਾਂ 'ਚ, ਅਤੇ ਫਿਰ ਇੱਥੇ ਛੇ ਮਹੀਨੇ ਸਾਡੇ ਕੋਲ ਇੱਥੇ ਪ੍ਰਵਾਸੀ ਪੰਛੀ ਰਹਿੰਦੇ ਹਨ। ਸੈਲਾਨੀਆਂ ਵਾਸਤੇ ਜੀ ਇੱਥੇ ਇੱਕ ਸੈਂਟਰ ਆ ਸਾਡਾ ਬਣਿਆ ਹੋਇਆ। ਸੈਲਾਨੀ ਉੱਥੇ ਪਹਿਲੋਂ ਆਉਂਦੇ ਆ ਜੀ, ਉੱਥੇ ਆਪਣਾ ਵਹੀਕਲ ਵਗੈਰਾ ਲਾਉਂਦੇ ਆ। ਬਾਅਦ 'ਚ ਉੱਥੇ ਵਾਚ ਟਾਵਰ ਬਣੇ ਆ ਸੈਲਾਨੀਆਂ ਵਾਸਤੇ, ਬਹਿਣ ਨੂੰ ਵੀ ਜਗ੍ਹਾ ਬਣੀ ਆ, ਪੱਗ ਡੰਡੀਆਂ ਬਣੀਆਂ, ਨੇਚਰ ਟਰੇਲ ਬਣੀ ਆ, ਜਿੱਥੋਂ ਕਿ ਸੈਲਾਨੀ ਜਿਹੜੇ ਪ੍ਰਵਾਸੀ ਪੰਛੀਆਂ ਨੂੰ ਨਜ਼ਦੀਕੋਂ ਵੇਖ ਸਕਦੇ।
ਜਿਹੜੇ ਪੰਛੀ ਪ੍ਰਵਾਸੀ ਆਉਂਦੇ ਨੇ, ਉਹਨਾਂ ਦੀ ਦੇਖਭਾਲ ਵਾਸਤੇ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਹੋਰ ਲਗਾਏ, ਗਾਰਡ ਵਗੈਰਾ ਕੁਛ?
ਉਹ ਉੱਥੇ ਇੱਕ ਮੌਕੇ 'ਤੇ ਦੋ ਗਾਰਡ ਲੱਗੇ ਹੋਏ ਆ ਜੀ। ਬਾਕੀ ਸਾਡੇ ਜਿਹੜੇ ਰਾਖੇ ਵਗੈਰਾ ਹੁੰਦੇ ਆ ਜੀ, ਉੱਥੇ ਰਾਤ ਦਿਨ ਸਾਡੀ ਡਿਊਟੀ ਉੱਥੇ ਗਸ਼ਤ ਚੱਲਦੀ ਰਹਿੰਦੀ ਆ, ਅਤੇ ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ ਗੀ। ਪ੍ਰਵਾਸੀ ਪੰਛੀਆਂ ਨੂੰ ਬਹੁਤ ਵਧੀਆ ਅਤੇ ਸੁਟੇਬਲ ਵਾਤਾਵਰਨ ਮਿਲਦਾ।
ਐਕਚੁਅਲੀ ਸ਼ੌਂਕ ਹੈਗਾ ਫੋਟੋਗ੍ਰਾਫੀ ਕਰਨ ਦਾ ਅਤੇ ਮੈਂ ਪਿਛਲੇ ਦੋ ਸਾਲਾਂ ਤੋਂ ਕਰਦਾ ਪਿਆ ਅਤੇ ਮੇਰੇ ਕੁਛ ਸਰਕਲ ਹੈਗਾ ਫੋਟੋਗ੍ਰਾਫੀ ਦੇ ਸਰਕਲ, ਮੈਨੂੰ ਉਹਨਾਂ ਨੇ ਦੱਸਿਆ ਸੀ। ਇਸ ਤੋਂ ਪਹਿਲਾਂ ਮੈਂ ਹਰੀਕੇ ਜਾਂਦਾ ਸੀਗਾ, ਲੇਕਿਨ ਪਿਛਲੇ ਮੈਂ ਡੇਢ ਦੋ ਮਹੀਨੇ ਤੋਂ ਕੇਸ਼ੋਪੁਰ ਹੀ ਆ ਰਿਹਾ ਬਰਡਸ ਵਾਸਤੇ। ਮੈਨੂੰ ਇੱਥੇ ਕਾਫੀ ਤਰ੍ਹਾਂ ਦੀ ਕਿਸਮਾਂ ਵੇਖਣ ਨੂੰ ਮਿਲੀਆਂ, ਬਾਕੀ ਨਾਲੋਂ ਵਧੀਆ ਮਿਲੀਆਂ ਨੇ। ਇੱਥੇ ਮੈਨੂੰ ਇਬਿਸ ਵੀ ਮਿਲਿਆ, ਬਲੈਕ ਇਬਿਸ ਵੀ ਮਿਲਿਆ, ਇੱਥੇ ਕਿੰਗਫਿਸ਼ਰ ਵੀ ਮਿਲੇ ਨੇ। ਹੋਰ ਬੜੇ ਆਪਣਾ ਸਾਇਰਸ ਕ੍ਰੇਨ ਵੇਖਣ ਆਏ ਸੀ, ਅਜੇ ਤੱਕ ਨਹੀਂ ਮਿਲਿਆ, ਲੇਕਿਨ ਉਮੀਦ ਹੈ ਜ਼ਰੂਰ ਮਿਲੇਗਾ। ਇੱਥੇ ਬੜੀਆਂ ਵੱਖ ਵੱਖ ਤਰ੍ਹਾਂ ਦੀ ਪ੍ਰਜਾਤੀਆਂ ਨੇ ਜਿਹਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਲੇਕਿਨ ਅਸੀਂ ਇੱਥੇ ਆਉਂਦੇ ਹਾਂ ਕਿ ਸਾਨੂੰ ਨੇਚਰ ਨਾਲ ਬਹੁਤ ਪਿਆਰ ਹੈ ਅਤੇ ਜਿਹੜੇ ਪੰਛੀ ਇੰਨੀ ਦੂਰੋਂ ਉੱਡ ਕੇ ਆਉਂਦੇ ਨੇ, ਕੋਈ ਰਸ਼ੀਆ ਤੋਂ ਆਉਂਦਾ, ਕੋਈ ਸਾਈਬੀਰੀਆ ਤੋਂ ਆਉਂਦਾ, ਅਤੇ ਅਸੀਂ ਉਹ ਨੇਚਰ ਨੂੰ ਵੇਖਣ ਆਉਂਦੇ ਜੀ ਇੱਥੇ। ਦੇਖੋ, ਮੈਂ ਪਿਛਲੇ ਦੋ ਸਾਲਾਂ ਤੋਂ ਫੋਟੋਗ੍ਰਾਫੀ ਕਰਦਾ ਪਿਆ ਅਤੇ ਮੈਨੂੰ ਬਲੈਕ ਇਬਿਸ ਅਜੇ ਤੱਕ ਨਹੀਂ ਦੇਖਿਆ। ਅਸੀਂ ਹਰੀਕੇ ਜਾਂਦੇ ਇਸ ਤੋਂ ਪਹਿਲਾਂ ਅਤੇ ਉੱਥੇ ਜਿਵੇਂ ਪੰਛੀ ਬਹੁਤ ਦੂਰ ਦੂਰ ਹੁੰਦੇ ਨੇ, ਇੱਥੇ ਕਾਫੀ ਲਾਗੇ ਮਿਲਦੇ ਨੇ ਆਪਣਾ ਹਰੀਕੇ ਦੇ ਮੁਕਾਬਲੇ। ਅਤੇ ਬਲੈਕ ਇਬਿਸ ਕਾਫੀ ਮਿਲਿਆ ਇੱਥੇ ਵੇਖਣ ਨੂੰ, ਗ੍ਰੇ ਹੈਰਨ, ਪਰਪਲ ਹੈਰਨ ਕਾਫੀ ਮਿਲਿਆ ਵੇਖਣ ਨੂੰ ਇੱਥੇ, ਜੋ ਉੱਥੇ ਬਹੁਤ ਮੁਸ਼ਕਿਲ ਨਾਲ ਮਿਲਦੇ ਨੇ। ਅਪੀਲ ਕਰਨਾ ਚਾਹੁੰਦਾ ਕਿ ਇੱਥੇ ਆਉਣ, ਆ ਕੇ ਆਪਣਾ, ਅਸੀਂ ਇੰਨੇ ਹਿੱਲ ਸਟੇਸ਼ਨਾਂ 'ਤੇ ਜਾਂਦੇ ਹਾਂ ਅਤੇ ਉੱਥੇ ਆ ਕੇ ਆਪਣਾ ਨੇਚਰ ਇੰਜੋਏ ਕਰਦੇ ਹਾਂ, ਅਤੇ ਇਹ ਅਸੀਂ ਸਾਡੇ ਆਪਣੇ ਪੰਜਾਬ ਦੇ ਵਿੱਚ ਆਪਣੇ ਸ਼ਹਿਰ ਦੇ ਬਹੁਤ ਨੇੜੇ, ਅਤੇ ਇਹ ਜਿੰਨਾ ਮਰਜ਼ੀ ਅਸੀਂ ਭਾਵੇਂ ਹਿੱਲ ਸਟੇਸ਼ਨ ਚੱਲ ਜਾਈਏ, ਸਾਨੂੰ ਉੱਥੇ ਫਿਰ ਵੀ ਇਹ ਪੰਛੀ ਨਹੀਂ ਮਿਲਦੇ, ਨੇਚਰ ਨਹੀਂ ਮਿਲਦੀ ਹੈਗੀ।